ਮੇਰਾ ਨਾਮ ਮਹਿਕਪ੍ਰੀਤ ਕੌਰ ਹੈ ਤੇ ਮੈਂ ਜਾਨਪੁਰ ਦੀ ਆਣ ਵਾਲੀ ਆ ਕੱਲ ਮੈਂ ਤੇ ਮੇਰੇ ਮਮਾ ਕੋਈ 12 ਵਜੇ ਕਰੋ ਗਏ ਸੀਗੇ ਤੇ ਬੈਂਕ ਤੋਂ ਹੋ ਕੇ ਅਸੀਂ ਵਾਪਸ ਆ ਰਹੇ ਹਾਂ ਸਕੂਲ ਫੀਸ ਵਗੈਰਾ ਕਰਕੇ ਤੇ ਅਸੀਂ ਆਪਣੀ ਸਾਈਡ ਤੇ ਆ ਰਹੇ ਹਾਂ ਤੇ ਪਿੱਛੋਂ ਬਾਈਕ ਤੇ ਦੋ ਤਿੰਨ ਲੜਕੇ ਆਏ ਉਹਨਾਂ ਨੂੰ ਮੈਂ ਦੇਖਿਆ ਤੇ ਮੈਂ ਉਹਨਾਂ ਨੂੰ ਉਹਨਾਂ ਦੀ ਸਾਈਡ ਦੇਖੀ ਮੈਂ ਤੇ ਮੈਂ ਸਕੂਟੀ ਤੇ ਸੀਗੇ ਅਪੋਲ ਨੇ ਉਹਨੇ ਦੀ ਸਾਈਡ ਦਿੱਤੀ ਬਟ ਉਹ ਉਸ ਸਾਈਡ ਤੋਂ ਨਹੀਂ ਗਏ ਉਹ ਰੋਂਗ ਸਾਈਡ ਤੋਂ ਆਏ ਤੇ ਆ ਕੇ ਉਹਨੇ ਨੇ ਤੇ ਮਮਾ ਦਾ ਬੈਕ ਹੋਇਆ ਜਦੋਂ ਮਮਾ ਦਾ ਬੈਕ ਹੋਇਆ ਤਾਂ ਮਮਾ نیچے ਦੇਖ ਕੇ ਉਹ ਸਿੱਧਾ ਚਲੇ ਗਏ ਗੈਲਰੀ ਵਾਲੀ ਸਾਈਡ ਤੋਂ ਅੱਗੇ ਚਲੇ ਗਏ ਉਹ ਤੇ ਫਿਰ ਮੈਂ ਸਕੂਟੀ ਰੋਕ ਕੇ ਮਮਾ ਨੂੰ ਉਠਾਇਆ ਪਹਿਲਾਂ ਨੇ ਮਮਾ ਉੱਥੇ ਨਹੀਂ ਮਮਾ ਬਿਓਰ ਸੀਗੇ ਫਿਰ ਅੰਕਲ ਆਏ ਸਾਡੇ ਲਾਗੇ ਉਹਨਾਂ ਨੇ ਆਪਣੀ ਕਾਰ ਵਗੈਰਾ ਰੋਕੀ ਤੇ ਫਿਰ ਉਹਨੇ ਮਮਾ ਨੂੰ ਠਾਣ ਦੇ ਵਿੱਚ ਹੈਲਪ ਕਰ ਦਿੱਤੀ ਮੇਰੇ ਘਰੇ ਫੋਨ ਕੀਤਾ ਐਫੀਮ ਕੀਤਾ ਤੇ ਫਿਰ ਉਹ ਮੇਰੇ ਨਾਲ ਮੰਮਾ ਨੂੰ ਉੱਥੇ ਡਾਕਟਰ ਕੋਲੇ ਲੈ ਕੇ ਗਏ ਡਾਕਟਰ ਕੋਲੇ ਲਾਗੇ ਉਸ ਤੋਂ ਬਾਅਦ ਫੇਰ ਘਰ ਤੇ ਆਏ ਦਿਨ ਬੇਟਾ ਈਵਈ ਦੇ ਕਰੀਬ ਇਹ ਘਟਨਾ ਹੋਈ ਯਾਰ ਸਾਡੇ ਬੱਚੇ ਬੰਖ ਤੋਂ ਪੈਸੇ ਲੈ ਕੇ ਆ ਰਹੇ ਸੀ ਰਸਤੇ ਦੇ ਵਿੱਚ ਨਸ਼ੇੜੀ ਅੱਜ ਕੱਲ ਤੁਹਾਨੂੰ ਪਤਾ ਹੀ ਹੈ ਕਿ ਚੋਰੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ ਤੇ ਇਹ ਬ੍ਰਹਮਪੁਰ ਤੋਂ ਕੈਸ ਲੈ ਕੇ ਆ ਰਹੇ ਸੀ ਤੇ ਰਸਤੇ ਵਿੱਚ ਬਹੁਤ ਪਰਪਿੰਡ ਪੈਂਦਾ ਉਥੋਂ ਰਸਤੇ ਜਿਹੜੇ ਆਉਂਦੇ ਆ ਉਹਨਾਂ ਨੇ ਨਸ਼ੇੜੀਆਂ ਨੇ ਤਿੰਨ ਬੰਦੇ ਮੋਟਰਸਾਈਕਲ ਤੇ ਬੈਠੇ ਹੋਏ ਉਹਨਾਂ ਆ ਕੇ ਦੇ ਪਰਸਨ ਕੋਲ ਖੋਲਿਆ ਪਰਸ ਖੇਚ ਕੇ ਤੇ ਲੈ ਕੇ ਭੱਜ ਗਏ ਨੇ ਉਤੋਂ ਤੇ ਉਹ ਲੇਡੀ ਜਿਹੜੀ ਆ ਮੋਟਰਸਾਈਕਲ ਤੋਂ ਥੱਲੇ ਡਿੱਗੀ ਐ ਸਕੂਟਰੀ ਤੋਂ ਉਹਦੇ ਸਿਰ 'ਤੇ ਕਾਫੀ ਦੂੰ ਢੀਰ ਚੋੜ ਲੱਗੀ ਐ ਤੇ ਜੋ ਵੀ ਕਾਰਵਾਈਆਂ ਹੋ ਰਹੀਆਂ ਨੇ ਤੁਸੀਂ ਦੇਣ ਮਤਲਬ ਚਿੱਟੇ ਦੇਣ ਦੇ ਵਿੱਚ ਹੀ ਮਨ ਚੋਰੀ ਨੂੰ ਅੰਜਾਮ ਦੇ ਰਹੇ ਨੇ ਐਨਸੀਡੀ ਇਹਦੀ ਜਿੰਮੇਵਾਰ ਪੰਜਾਬ ਸਰਕਾਰ ਐ ਤੇ ਪ੍ਰਸ਼ਾਸਨ ਐ ਜੋ ਸਾਡੇ ਪੰਜਾਬ ਦਾ ਪ੍ਰਸ਼ਾਸਨ ਐ ਜਿਹੜਾ ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਐ ਇਹ ਪੁਲਿਸ ਨੂੰ ਚਾਹੀਦੀ ਐ ਕੋਈ ਨਾਕੇ ਲਾ ਇਹਨਾਂ ਨੂੰ ਮਤਲਬ ਸੁਰਉ ਦਾ ਇੱਥੇ ਪਰ ਦਬਾਅ ਪਾਇਆ ਜਾਏ ਤੇ ਹੁਣ ਅਸੀਂ ਵੀ ਉਹ ਕਹਿਣਾ ਚਾਹੁੰਦੇ ਆ ਵੀ ਦੋ ਕੋਤਿਆਂ ਦਾ ਸਮਾਧਿਤ ਪ੍ਰਸ਼ਾਸਨ ਨੂੰ ਜੇ ਤੇ ਕਾਰਵਾਈ ਹੋ ਜੇਗੀ ਇਹਦੇ ਕੋਈ ਕਾਰਵਾਈ ਕਰਦੇ ਨੇ ਬੰਦੇ ਫੜੇ ਜਾਂਦੇ ਠੀਕ ਹੈ ਨਹੀਂ ਤੇ ਅਸੀਂ ਮਜਬੂਰ ਹੋ ਕੇ ਕਿ ਸੜਕਾਂ ਤੇ ਆਵਾਂਗੇ ਤੇ ਜਿਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਤੇ ਜ਼ਿਲ੍ਹਾ ਪ੍ਰਸ਼ਾਸਨ ਦੀ ਹੋਵੇਗੀ